ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, PINDAN AALE JATT channel ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਏ ਮੰਮੀ ਘਰੇ, ਅਸੀਂ ਚੱਲੇ ਭੂਆ ਕੋਲ। ਹਰੀਪ੍ਰੀਤ ਦੀ ਮੰਮੀ ਦੀ ਭੂਆ ਕੋਲ ਚੱਲੇ ਆ ਭਾਈ। ਹਾਂ ਹਾਂ ਪੁੱਤ, ਕਿੱਥੇ ਚੱਲੇ ਆਪਾਂ? ਚਲੋ ਜੀ, ਆ ਗੂਗਲ ਹੈ। ਚਲ ਚਾਬੀ ਚੁੱਬੀ ਚੱਕੋ, ਲੈ ਫੜ ਇਹਨੂੰ।
ਉਹ ਪੀਣੀ ਹੈ ਤੁਸੀਂ? ਚੱਕਣਾ ਜਦ ਰੱਖ ਦੇ।
ਚੱਕ ਲਾ। ਹਾਂ ਪੁੱਤ, ਆ ਜਾਓ। ਚਲ ਆ ਕੇ ਪੀਣੀ। ਚਲੋ ਆ ਜਾਓ ਭਾਈ, ਆ ਜਾਓ ਭਾਈ, ਚਲੀਏ ਚਲੀਏ। ਹੂੰ ਚਲੋ ਚੱਲੇ ਆਪਾਂ ਭਾਈ।
ਹਾਂਜੀ।
ਲੈ ਵੀ ਅਸੀਂ ਚੱਲੇ, ਕਹਿੰਦੇ ਵੀ ਹਰੀਪ੍ਰੀਤ ਦੀ ਮੰਮੀ ਦੀ ਭੂਆ ਕੋਲ। ਠੀਕ ਹੈ, ਅੱਜ ਜਾਣਾ ਵਾ, ਬੁਲਾਇਆ ਸੀ। ਅਸੀਂ ਚੱਲੇ ਘੁੰਮਣ, ਮੰਮੀ ਘਰੇ ਆ, ਡੈਡੀ ਗੁਰਦੁਆਰੇ। ਚਲੋ ਫਿਰ ਚੱਲ ਵੀ ਚੱਕ ਇਹਨੂੰ।
ਲਿਆਓ ਗੱਡੀ ਬੈਕ ਕਰਕੇ ਲਿਆਓ, ਲਿਆਓ ਬੈਕ।
ਇਹਨੂੰ ਫੜਾ।
ਮੰਮਾ ਨੂੰ ਫੜਾਓ।
ਤੇ ਦਾਦੀ ਕੋਲ ਰਹਿ ਤਾਂ ਤੈਨੂੰ ਲੈ ਕੇ ਜਾਂਦੇ ਆ ਮੈਂ। ਤੇ ਦਾਦੀ ਕੋਲ, ਠੀਕ ਆ। ਚਾਬੀ ਚਾਬੀ ਚਾਬੀ। ਚਲੋ ਭਾਈ ਆ ਜਾਓ। ਦਾਦੀ ਕਹਿੰਦੇ ਹੋ ਰਹੀ ਹੋਊਗੀ। ਚਲੋ ਜੀ।
ਚਲੋ ਜਾਓ।
ਬਾਏ ਦਾਦੀ।
ਮੈਂ ਟੌਫੀਆਂ ਲੈ ਉੱਤੇ ਮੇਰੇ ਜੋਗੀਆਂ।
ਠੀਕ।
ਹਰੀਪ੍ਰੀਤ।
ਦਾਦੀ। ਲੋ ਜੀ, ਅਸੀਂ ਆ ਗਏ ਹਾਂ ਪਨੇੜੀ। ਰਿਵਾਜ ਬਿਊਟੀਕ, ਹਾਂ ਉਹ ਤਾਂ ਬੰਦ ਹੈ ਬੁਟੀਕ। ਚਲੋ ਵੀਰੇ ਨੂੰ ਦੇ ਦਾਂਗੇ, ਮੇਰੀ ਸ਼ਰਟ ਠੀਕ ਕਰਾ ਦਾਂਗੇ। ਅਸੀਂ ਆ ਗਏ ਪਨੇੜੀ। ਇੱਥੋਂ ਦੀ ਜਾਵਾਂਗੇ ਅਸੀਂ ਦੌਲਤਪੁਰ ਪਿੰਡ। ਸਾਡੇ ਭੂਆ ਜੀ ਦਾ ਪਿੰਡ ਹੈ ਦੌਲਤਪੁਰ।
ਇੱਕ ਦੌਲਤਪੁਰ ਉਧਰ ਹੀ ਆ ਪਟਿਆਲੇ ਕੋਲ।
ਉਹ ਯੂਨੀਵਰਸਿਟੀ ਕੋਲ ਦੌਲਤਪੁਰ ਹੈ, ਉਹ ਨਹੀਂ, ਇਹ ਪੁਨਰੇੜੀ ਕੋਲ ਦੌਲਤਪੁਰ ਹੈ, ਉਹ ਵਾਲਾ ਹੈ।
ਅੱਛਾ।
ਹਾਂਜੀ।
ਜੈ ਹੋ।
ਓਹੋ, ਇਹਦਾ ਡਾਈਪਰ ਲੈਣਾ ਸੀਗਾ।
ਆਂਦੇ ਵੀ ਲੈ ਲਾਂ, ਕੰਮਣੇ ਲੈ ਕੇ ਜਾਣੇ ਆ।
ਉਹ ਲੋੜ ਪੈ ਜਾਏਗੀ।
ਹਰੀਪ੍ਰੀਤ, ਉਹ ਦੇਖ ਬਾਂਦਰ। ਬਾਂਦਰ ਪੁੱਤ।
ਮੋਂਕੀ ਨਿੱਕੀ ਨਿੱਕੀ ਮੋਂਕੀ।
ਆ ਦੇਖ।
ਆ ਦੇਖੋ, ਨਿੱਕੀ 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 ਨੋਨੀ।
ਲੈ ਭਾਈ ਪੀੜ ਆ ਗਿਆ ਪਨੇੜੀ ਵਾਲਾ।
ਪਨੇੜੀ ਵਾਲਾ ਦੌਲਤਪੁਰ ਵਾਲਾ ਬੀੜ। ਉਹ ਦੇਖੋ ਮੋਂਕੀ। ਇਹ ਪਹਿਲਾਂ ਨਾ ਸੜਕ ਬੜੀ ਉਹ ਸੀਗੀ ਟਾਈਟ ਟਾਈਟ ਛੋਟੀ, ਹੁਣ ਇਹਨਾਂ ਨੇ ਕਾਫੀ ਉਹ ਕਰਤੀ, ਜੋੜੀ ਪਿੱਛੇ ਕਰਤੀ ਹਟਵੀਂ। ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ।
ਬਾਂਦਰ ਪੁੱਤ ਨੇ।
ਮੈਂ ਤਾਂ ਕਿੰਦਰ ਦੇ ਵਿਆਹ ਤੇ ਵੀ ਨਹੀਂ ਆਈ ਸੀਗੀ।
ਕਿੱਡੇ ਬਾਂਦਰ ਆ।
ਕਿੰਦਰ ਦੇ ਵਿਆਹ ਬਸ ਪੈਲਸ ਪੈਲਸ ਤੇ ਮੁੜੇਗੀ। ਬਸ ਡਿਊਟੀ ਵਾਲੇ ਨੂੰ ਕਿੱਥੇ ਵਿਹਲ ਹੁੰਦੀ ਹੈ।
ਔਰ
ਹਾਂ, ਦੇਖੋ ਮੌਂਕੀ ਨੋਨੀ, ਉਹ ਦੇਖੋ।
ਇਹ ਦੇਖੀ ਅੰਗਰੇਜ਼ ਖੜੀ ਹੋ ਗਏ ਤਾਂ।
ਹੋਰ ਭੀੜ, ਦੋਨਾਂ ਸਾਈਡ ਤੇ ਭੀੜ ਹੈ।
ਆਹ ਸੜਕ ਸਾਰੀ ਟੁੱਟੀ ਪਈ ਆ।
ਬਸ ਭੀੜ ਭਾੜ ਇੱਥੇ ਤੱਕ ਆ ਗਏ ਸੀ ਵੀਰ ਜੀ ਉਦਣ ਮੰਟੂ ਵੀਰ।
ਹੂੰ, ਅੱਛਾ,
ਹਾਂ,
ਚੱਲ ਕੋਈ ਨਹੀਂ।
ਹੋਰ
ਉਦੋਂ ਤਾਂ ਕਹਿੰਦੇ ਕਹਿੰਦੇ 15 ਦਿਨ ਬਾਅਦ ਗੇੜਾ ਲਗਾ।
ਹੋਰ ਕਦੀ ਕੁਛ ਕਦੀ ਕੁਛ, ਅੱਜ ਜਾਣਾ ਅੱਜ ਜਾਣਾ। ਹਰੀਪ੍ਰੀਤ ਸੁਣ ਰਹੀ ਹੈ ਕੀ ਕਹਿ ਰਹੇ ਨੇ ਸਾਰੇ ਜਾਣੇ। ਹੈ ਹਰੀਪ੍ਰੀਤ, ਕੀ ਕਹਿ ਰਹੇ ਆ ਪੁੱਤ ਸਾਰੇ ਜਾਣੇ? ਕਿੱਥੇ ਚੱਲੇ? ਆਓ, ਖਾਸੀ ਲੰਬੀ ਹੈ ਭੀੜ ਦੀ ਹਨਾ।
ਹੋਰ
ਉਹ ਜਾਂਦੀ ਹੈ ਪਰਾਂ ਤੱਕ। ਇਹ ਭੀੜ ਉਧਰ ਨੂੰ ਹੀ ਘੁੰਮਦੀ ਹੈ। ਉਧਰ ਕੀ ਨਾਮ ਹੈ, ਇਹ ਚੀਕੀ ਵਾਲੀ ਸਾਈਡ, ਇੱਥੋਂ ਜਾਂਦੀ ਉਧਰ।
ਹਾਂ, ਇਹ ਦੌਲਤਪੁਰ, ਇੱਧਰ ਦੌਲਤਪੁਰ ਬਡਾਲੀ ਹੈ। ਠੇਕਾ ਮੋੜ ਤੇ ਹੀ ਹੈ ਬਾਈ, ਕਮਾਲ ਹੋ ਗਈ। ਹੈਂ,
ਪਿੰਡ ਵਾਲਿਆਂ ਨੂੰ ਜਾਣ ਦੀ ਲੋੜ ਹੀ ਨਹੀਂ। ਆ ਫਿਰਨੀ ਨੂੰ ਘੁੰਮਣਾ ਹੈ ਆਪਾਂ।
ਅੱਛਾ, ਇਹ ਦੌਲਤਪੁਰ ਆ।
ਹਾਂ, ਵੀਰੇ ਦਾ ਘਰ ਨਾ ਇੱਧਰ ਨੂੰ ਮੁੜ ਕੇ ਨਾਲ ਹੀ ਹੈ, ਪਰ ਅੱਗੇ ਨਾ ਟਰੈਕਟਰ ਤੇ ਉਹ ਪਾ ਰਹੇ ਨੇ, ਲੈਂਟਰ ਪੈ ਰਿਹਾ, ਅੱਗੇ ਟਰੈਕਟਰ ਖੜਿਆ।
ਆ ਉੱਤੇ ਮੰਮੀ ਦੀ ਭੂਆ ਕੋਲ ਆ ਗਏ ਆਪਾਂ।
ਇੱਥੇ ਰੁਕਿਓ ਮਾੜਾ ਜਿਹਾ, ਮਾੜਾ ਜਿਹਾ ਨਾ ਵੀਰੇ ਨੂੰ ਫੋਨ ਕਰਦੇ ਆ।
ਲੈ ਭਾਈ, ਦੌਲਤਪੁਰ ਫਕੀਰਾਂ ਆ ਗਏ ਸੀ।
ਇੱਧਰ ਨੂੰ ਮੁੜ ਜਾਓ, ਫਿਰ ਮੁੜ ਜਾਓ, ਹੋਰ ਤਾਂ ਕੋਈ ਹੋਣੀ ਨਹੀਂ।
ਕਣਕਾਂ ਪੱਕ ਗਈਆਂ ਉਹ ਵਿੱਚ ਵਿੱਚ ਹਨਾ, ਇਹਦੇ ਰੰਗ ਬਦਲ ਗਿਆ ਕਣਕਾਂ ਸਾਰੀਆਂ ਦਾ। ਆ ਗਈ ਭਾਈ ਕਣਕ। ਲੈ ਭਾਈ, ਇਹ ਸਾਹਮਣੇ ਪਿੰਡ ਆ ਕਹਿੰਦੇ ਦੌਲਤਪੁਰ। ਇੱਕ ਦੌਲਤਪੁਰ ਸਾਡੇ ਵਾਲੀ ਸਾਈਡ ਆ ਭਾਈ, ਯੂਨੀਵਰਸਿਟੀ ਬੈਕ ਸਾਈਡ।
ਵੀਰੇ ਅਸੀਂ ਆ ਗਏ ਹਾਂ ਜਿੱਥੇ ਉਹ ਟਰੈਕਟਰ ਨਹੀਂ ਉਹ ਕਰ ਰਹੇ ਲੈਂਟਰ। ਹਾਂਜੀ, ਮੁੜ ਰਹੀ ਹੈ। ਅੱਛਾ, ਨਾਲ ਦੀ ਨਾਲ ਘੁੰਮੀ ਜਾਣਾ। ਠੀਕ ਠੀਕ ਠੀਕ। ਵੀਰੇ ਥੋੜਾ ਬਾਹਰ ਹੀ ਖੜਿਆ ਹੋ। ਵੈਸੇ ਤਾਂ ਸਿੱਧਾ ਰਸਤਾ ਉੱਧਰ ਨੂੰ ਸੀਗਾ।
ਉਹ ਸ਼ੈੱਡ ਬੜਾ ਵਧੀਆ ਬਣਾਇਆ ਬਾਈ, ਕਿਹਦਾ ਇਹ? ਕਿ ਸਰਕਾਰੀ ਆ?
ਪਤਾ ਨਹੀਂ, ਇਹ ਤਾਂ ਪੁੱਛਣਾ ਪੈਣਾ ਜਾਂ ਤਾਂ ਸਰਕਾਰੀ ਹੋਏ, ਸਾਰਿਆਂ ਦੀ ਜਗ੍ਹਾ ਖੜੀ ਹੈ ਨਾ।
ਹਾਂ, ਇਹ ਤਾਂ ਵਧੀਆ ਚੀਜ਼ ਬਣਾਈ ਹੈ ਪਿੰਡ ਵਾਲਿਆਂ ਨੇ। ਇੱਥੋਂ ਘੁੰਮਣਾ ਕਿ ਅੱਗੇ?
ਅੱਗੇ ਕਹਿੰਦੇ ਆ ਸਿੱਧਾ। ਇਧਰੋਂ ਮੈਂ ਪਹਿਲੀ ਵਾਰੀ ਆ ਰਹੀ ਹਾਂ। ਇੱਧਰ ਰੱਖੇ ਨਾਲ ਹੀ ਇੱਧਰ।
ਕੋਈ ਨੀ।
ਹੈ ਛੋਟਾ ਵੀ ਪਿੰਡ।
ਕਹਿੰਦਾ ਪਿੰਡ ਦਾ ਗੁਹਾਰੇ ਦਾ ਪਤਾ ਲੱਗ ਜਾਂਦਾ ਭਾਈ। ਹਰੀਪ੍ਰੀਤ ਨੂੰ ਝੂਟੇ ਮਿਲ ਰਹੇ, ਝੂਟੇ ਬਈ, ਛੱਜੂ ਕੇ ਝੂਟੇ, ਛੱਜੂ ਕੇ ਝੂਟੇ।
ਉਧਰ ਲੈਂਟਰ ਪੈ ਰਿਹਾ ਸੀਗਾ।
ਇਹ ਫਿਰ ਨਹੀਂ ਮੰਨਦਾ ਪਿੰਡਾਂ ਦੀ ਮਾਂ ਦਾ।
ਬਣਾ ਰਹੇ ਨੇ ਇਹ ਵੀ। ਉਹ ਬਣਾ ਰਹੇ ਨਾਲ ਨਾਲ ਅੰਡਰਗਰਾਉਂਡ।
ਆ ਪਾਈਪ ਲਾਈਨ। ਬਾਹਰ ਮਿੱਟੀ ਪਈ ਆ ਅੱਗੇ।
ਦੇਖੋ ਜੀ, ਇੰਨੇ ਟਾਈਮ ਬਾਅਦ ਆਏ ਆ ਵੀਰੇ। ਭੂਆ ਜੀ ਕੀ ਕੀਤਾ ਹੈ? ਹੈਂ? ਸਾਰੇ ਰਸਤੇ ਬੰਦ ਕਰ ਦਿੱਤੇ ਨੇ ਕਿ Veerpal ਆਵੇ ਨਾ। ਕਿੰਨਾ ਘੁੰਮ ਕੇ ਜਾਣਾ ਪਿਆ ਵੀਰੇ ਨੂੰ, ਘਰ ਤੋਂ ਆਉਣਾ ਪਿਆ ਲੈਣ ਵਾਸਤੇ। ਹੋਰ
ਉਹ ਅੱਗੇ ਪਈ ਆ ਨਾ।
ਹਾਂ, ਇੱਧਰਲੀ ਸਾਈਡ ਰੱਖੋ, ਆਪਣੇ ਵਾਲੀ ਸਾਈਡ।
ਬੂਟ ਰੱਖਿਆ ਮੈਂ ਨੇ।
ਚਲੋ ਜੀ, ਬੂਜੀ ਘਰ ਚੱਲੀ ਹੈ।
ਹੋ ਗਈ ਹੈ ਫਿਰ।
ਠੀਕ ਹੈ, ਆ ਭੂਆ ਜੀ ਦਾ ਘਰ ਸ਼ੁਰੂ ਹੋ ਗਏ ਨੇ ਇੱਥੋਂ ਦੀ ਲੈ ਕੇ। ਆ ਦੂਜੀ ਭੂਆ ਜੀ ਦਾ ਘਰ ਹੈ, ਮਤਲਬ ਨਾਲ ਹੀ ਹੈ, ਗੇਟ ਵੱਖੋ ਵੱਖਰੇ ਨੇ ਪਰ ਹੈ ਇੱਕ ਹੈ। ਇੱਧਰ ਮੁੜ ਜਾਓ, ਆ ਰਿਹਾ ਆ ਰਿਹਾ, ਇੱਧਰ ਮੁੜਨਾ ਹੈ, ਅੱਗੇ ਨਹੀਂ ਜਾਣਾ।
ਅੱਛਾ।
ਆ ਵਾ ਭੂਆ ਜੀ ਦੇ ਮੱਝਾਂ ਮੁੱਝਾਂ ਦਾ ਘਰ ਇੱਧਰ ਹੈ, ਮੱਝਾਂ ਰਹਿੰਦੀਆਂ ਇੱਧਰ ਚੜਾ ਲਓ। ਬਾਜਵਾ ਹਾਊਸ, ਸਾਰੇ ਵਿਹਲੇ ਆਪ ਦੋਨੇ।
ਸਤਿ ਸ਼੍ਰੀ ਅਕਾਲ। ਕਿਹੜੀ?
ਆਹੀ ਕਰ ਲਓ।
ਅੱਛਾ।
ਵਲੋਗ ਬਣਾਉਣਾ ਹੈ।
ਅੱਛਾ, ਵਲੋਗ ਬਣਾਉਂਦੇ
ਹਾਂਜੀ।
ਸਾਡੀ YouTube ਤੇ ਚੜਾ ਦਿਆ।
ਠੀਕ ਹੈ। ਹਾਂ।
ਸੁੱਤੀ ਪਈ।
ਆਏ ਗੰਜੂ, ਸੁੱਤੀ ਪਈ ਗੰਜੂ। ਹਾਏ ਹਾਏ, ਕਿੱਥੇ ਆ ਗਈ ਉਹ ਵੇਲੀ ਮੈਂ ਤਾਂ ਬਿੱਟੂ।
ਭੂਆ ਜੀ ਦੇ ਘਰ ਆ ਗਏ ਪੁੱਤ, ਉੱਠ ਜੋ। ਹੈਂ, ਛੋਟੀ ਕਿੱਥੇ ਆ?
ਛੋਟੀ ਨੂੰ ਉਠਾਇਆ, ਇਹਨੇ ਜਾਣਾ ਨਹੀਂ ਜੋਤ ਨੇ ਇਹਨਾਂ ਨਾਲ ਉਧਰ ਮੱਥਾ ਟੇਕਣ।
ਅੱਛਾ।
ਮੈਂ ਨਹੀਂ ਜਾਣਾ।
ਤੂੰ ਖੋਲਿਆ? ਆ ਜਾ ਦੀਦੀ, ਆ ਜਾ ਭਾਬੀ। ਅੱਛਾ, ਵੀਰ ਜੀ ਦੇ ਘਰ ਨਾ। ਅੱਛਾ, ਆ ਜਾਓ, ਕੋਈ ਗੱਲ ਠੀਕ ਹੈ।
ਹਾਂ, ਭੂਆ ਜੀ ਕੋਲ ਗਏ।
ਬਸ ਜਾਣ ਦੇ।
ਬੜਾ ਔਖਾ ਕੀਤਾ ਹੈ, ਸਾਰੇ ਪਾਸੇ ਘੁਮਾ ਦੇ ਤੁਸੀਂ ਹੈ।
ਫੋਨ ਦੇਖ ਰਹੀ ਸੀ।
ਫੋਨ ਦੇਖ ਰਹੀ ਸੀਗੀ। ਦਾਦੀ ਕਿੱਥੇ ਹੈ?
ਕਿੰਦੇ ਚਾਚੂ ਕਾ ਕੀ ਆ?
ਦਾਦੂ?
ਦਾਦੂ ਜੀ ਕਿੰਦੇ ਚਾਚੂ ਕਾ ਗਏ ਨੇ।
ਤੁਸੀਂ ਨਹੀਂ ਜਾਣਾ?
ਨਹੀਂ।
ਕਦੋਂ ਜਾਣਾ ਤੁਸੀਂ?
ਅੱਜ ਬਾਰੇ।
ਹੈਂ, ਕਦੋਂ ਜਾਣਾ?
ਹਲੇ ਨਹੀਂ ਜਾਣਾ ਕਹਿੰਦੇ।
ਅੱਲੇ ਨਹੀਂ ਜਾਣਾ।
ਹੱਲੇ ਨਹੀਂ ਜਾਣਾ, ਠੀਕ ਹੈ।
ਓਏ।
ਉਹ ਦੇਖੋ ਕਾਕੂ ਹੈ। ਸਤਿ ਸ੍ਰੀ ਅਕਾਲ ਨਹੀਂ ਬੁਲਾਈ ਕਾਕੂ ਨੂੰ ਹੈਂ?
ਹੈਲੋ ਬੋਲੋ ਕਾਕੂ, ਹੈਲੋ ਬੋਲੋ।
ਹੈਲੋ ਕਾਕੇ।
ਚਲੋ ਮਾਸੀ ਜੀ ਨੂੰ ਵੀ ਲੈ ਆਉਂਦੇ ਨਾਲ।
ਲੈ ਵੀ ਕਹਿੰਦੇ ਵੀ ਰੋਟੀ ਪਾਣੀ ਓਕੇ ਕੰਮ, ਛੱਕ ਦਿਓ ਬਾਈ। ਵਾਹ ਵਾਹ, ਪਨੀਰ ਆ ਗਿਆ ਵੀਰ, ਪਨੀਰ। ਇੰਨਾ ਕੁਛ ਖਾਇਆ ਤਾਂ ਜਾਣਾ ਨਹੀਂ ਯਾਰ, ਥੋੜਾ ਥੋੜਾ ਕਰ ਲੈਂਦੇ ਆ ਨਾ।
ਨਾ ਕੀ ਕਰਦੇ? ਦਾਦੀ ਨੂੰ ਭੇਜਾਂਗੇ, ਕਹਿਣਗੇ ਸਤਿ ਸ੍ਰੀ ਅਕਾਲ ਕਰੋ ਦਾਦੀ ਜੀ ਨੂੰ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਦਾਦੂ ਨੂੰ ਨਹੀਂ ਬੁਲਾਉਣਾ ਫਿਰ?
ਸਤਿ ਸ਼੍ਰੀ ਅਕਾਲ ਦਾਦੂ ਜੀ।
ਚਲਾ ਲੈ ਚੱਲੀਏ। ਹੈ ਰੀਤ,
ਦਾ ਦਾ।
ਹੈ ਚੱਲੀਏ? ਚਲੋ ਫਿਰ। ਇਹ ਤਾਂ ਜਾਏਗੀ ਹੈ ਨਾ, ਤਾਂ ਜਾਏਗੀ ਨਾ? ਹਾਂ, ਤਾਂ ਜਾਏ। ਤੁਸੀਂ ਨਹੀਂ ਜਾਣਾ ਹੈ? ਫਿਰ ਤੈਨੂੰ ਲੈ ਜੰਨੇ ਆ, ਇਹਨੂੰ ਛੱਡ ਦਿੰਨੇ ਆ।
ਨਾ, ਦਾਵਾ ਨਹੀਂ ਰਾਤੇ।
ਦੋਵਾਂ ਨੂੰ ਲੈ ਕੇ ਜਾਣਾ। ਆਹ ਕਿਹਦੀ ਗੱਡੀ ਹੈ?
ਗੁਰਮਨ ਦਾ ਵੀ ਵਲੌਗ ਬਣਾਓ ਗੁਰਮਨ ਦਾ।
ਆਹ ਗੱਡੀ ਕਿਹਦੀ ਹੈ?
ਸਾਰੀ ਮਿੱਟੀ ਪਾ ਕੇ ਦਿੱਤੀ।
ਇਹ ਗੱਡੀ ਕਿਹਦੀ ਹੈ?
ਅਬ ਮੇਰੀ।
ਆਪਣੀ ਹੈ? ਫਿਰ ਅਸੀਂ ਲੈ ਜਾਈਏ?
ਆ ਦੇਖੋ ਕਿੰਨੀ ਮਿੱਟੀ ਕਰਦੀ।
ਮੈਂ ਕਿਹਾ ਹਰੀਪ੍ਰੀਤ ਵਾਸਤੇ ਲੈ ਜਾਈਏ
ਕਿੱਥੇ?
ਘਰੇ।
ਨਾ।
ਹਾਂ,
ਇੱਕ ਸਾਰੀ ਮਿੱਟੀ ਕਰ ਦਿੱਤੀ ਰਾਤ।
ਕਾਤਨ ਹੂੰ
ਸਾਰੀ ਮਿੱਟੀ ਕਰਤੀ ਗੁੰਮਨ ਪਾਜੀ ਨੇ।
ਗੁਰਮਨ ਭਾਜੀ ਨੇ ਸਾਰੀ ਮਿੱਟੀ ਕਰਤੀ। ਉਹ ਕਿੱਥੇ ਆ ਗੁਰਮਨ ਭਾਜੀ?
ਹਾਂ, ਜ਼ਰੂਰੀ ਹੈ ਨਾ, ਉਹ ਉਹਦਾ ਹੀ ਪਰਿਵਾਰ ਹੋ ਗਿਆ ਨਾ।
ਇਹਦੀ ਕੀ ਲੋੜ ਸੀਗੀ? ਹੈਂ?
ਕਿਉਂ, ਪਹਿਲੀ ਵਾਰੀ ਆਏ ਸੀ।
ਇਹ
ਇਹ ਚਾਚਾ ਜੀ ਦਾ ਪੋਤਾ।
ਅੱਛਾ ਜੀ।
ਜਿਵੇਂ ਚਾਚਾ ਜੀ ਦੇ ਘਰ।
ਆ ਦੇ ਦਿਓ ਫਿਰ ਤੁਸੀਂ ਉਹਨਾਂ ਨੂੰ, ਠੀਕ ਹੈ?
ਦੇ ਦਾਂਗੇ। ਉਹ ਦੋਵੇਂ ਨਹੀਂ ਕਦੋਂ ਆਏਗਾ ਵਲੋਗ? ਮੈਂ ਕਿਹਾ ਜਦੋਂ ਵਲੋਗ ਦੀ ਸੈਟਿੰਗ ਹੋਣੀ ਚਾਹੀਦੀ ਫਿਰ ਆਏਗਾ ਨਹੀਂ ਨਾ।
ਰਸੋਈਆਂ ਦਾ ਕਿਚਨ ਤਾਂ ਹੁਣ ਓਪਨ ਹੀ ਹੁੰਦੇ ਆ ਸਾਰੇ। ਮੇਰੀ ਸਲਾਹ ਨਾਲ ਦੇਖ ਕੇ ਜਾਂ ਤਾਂ ਫਿਰ ਮਾੜੇ ਜਿਹੇ ਕਰਾਂਗੇ ਸੈਟਿੰਗ ਜਾਂ ਫਿਰ ਅੰਦਰ ਨੂੰ ਦੁਬਾਰਾ ਪਾ ਕੇ ਉਹ ਜਿਹੜਾ ਮੂਹਰੇ ਟੀਵੀ ਲਾਈ ਉਹਨੂੰ ਚੱਕ ਦਾਂਗੇ ਨਾ ਸਾਰੇ ਬਾਹਰ ਤੱਕ ਖੁੱਲੂ ਆਪਣਾ।
ਹੂੰ। ਹੂੰ।
ਤੂੰ ਲੈ
ਹਾਂ।
ਜੋਤ ਸਕੂਲੇ ਲੈ ਕੇ ਜਾਣਾ।
ਵਧੀਆ।
ਮੈਨੂੰ ਤੇ ਲੈ ਚਾਹੀਦਾ।
ਰੀਤ, ਫਿਰ ਤੈਨੂੰ ਲੈ ਚੱਲੀਏ ਕਿ ਜੋਤ ਨੂੰ ਲੈ ਜਾਈਏ?
ਆ।
ਹੈ?
ਕਿਹਨੇ ਜਾਣਾ, ਜੋਤ ਨੇ ਕਿ ਲਵਰੀਤ ਨੇ?
ਨਹੀਂ
ਜੋਤ ਨੇ।
ਤੂੰ ਨਹੀਂ ਜਾਣਾ?
ਆ ਫੜ ਲਓ।
ਫੜ ਲਓ, ਫੜ ਲਓ।
ਹੈ ਪੁੱਤ?
ਲਿਆ ਦੇ, ਫੜਾ ਦੇ। ਬਾਅਦ ਦੇ।
200 ਰੁਪਇਆ ਤੇ ਤੂੰ ਦੇਣਾ ਸੀ ਥੋੜਾ ਜਿਹਾ। 200 ਮੈਂ ਟੇਕਣਾ ਨਹੀਂ ਫੋਨ।
ਉਹ ਤੂੰ ਇਹ ਛੇੜਨਾ ਉੱਤੋਂ।
ਭਾਬੀ, ਪਾਣੀ ਦਾ ਗਲਾਸ ਦੇ ਮੈਨੂੰ।
ਕੋਲੇ ਰੱਖ ਦੇ।
ਨਹੀਂ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਹੋ ਗਿਆ? ਇਹਦਾ ਹੁਣ ਕੀ ਕਰਾਉਣਾ?
ਇੱਥੇ ਸੈਟਿੰਗ ਕਰਾਉਣੀ ਹੈ।
ਪਹਿਲਾਂ ਹੋਈ ਨਹੀਂ?
ਨਾ, ਇੱਥੇ ਟਾਈਟ ਹੈ।
ਹਾਂ, ਉਹ ਸਾਹਮਣੇ ਵੀ ਥਾਂ ਆਪਣੀ।
ਕਿਹੜੀ? ਅੱਛਾ, ਇੱਧਰ ਬਾਹਰ ਆ।
ਹਾਂ, ਬਸ ਰਹਿਣ ਦੇ।
ਰੱਖੇ ਸੀ ਨਾ ਡੰਗਰ ਵਗੈਰਾ।
ਖੋਲੋ।
ਮੈਂ ਕਿਹਾ ਦੋਵਾਂ ਭੈਣਾਂ ਦਾ ਮਾਂਝਾ ਲੱਥੇਗਾ ਤੁਹਾਡਾ। ਚੱਲ ਸਾਰੇ ਕਰ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਹੁਣੇ ਹੁਣੇ ਆਏ ਹੋ, ਨਵੇਂ ਨਵੇਂ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇ ਤੁਹਾਨੂੰ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ।